ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਦਲੀਆਂ ਤੇ ਧਾਮੀ ਨੂੰ ਪਈ ਫਿਟਕਾਰ। ਜਥੇਦਾਰ ਰਘਬੀਰ ਸਿੰਘ ਨੇ ਬਾਦਲ ਦਲੀਆਂ ਨੂੰ ਕੀਤੀ ਤਾੜਨਾ। ਜਥੇਦਾਰ ਹਰਪ੍ਰੀਤ ਸਿੰਘ ਦੀ ਜਾਂਚ ਪੜਤਾਲ ਬਾਰੇ ਤੇ ਭਾਈ ਚੋੜੇ ਦੀ ਪੱਗ ਬਾਰੇ ਜੋ ਬੇਅਦਬੀ ਕੀਤੀ ਹੈ, ਉਹਨਾਂ ਨੇ ਕਿਹਾ ਕਿ ਉਹ ਮਾਮਲਾ ਉਹਨਾਂ ਦੇ ਕੋਲ ਵਿਚਾਰ ਅਧੀਨ ਹੈ ਤੇ ਜਲਦੀ ਹੀ ਉਸ ਤੇ ਫੈਸਲਾ ਲਿਆ ਜਾਏਗਾ। ਗੱਲ ਕਰਦੇ ਹਾਂ ਬਾਦਲ ਦਲ ਦੇ ਅਸਤੀਫਿਆਂ ਦੀ, ਜੋ ਕਿ 2 ਤਰੀਕ ਨੂੰ, 2 ਦਸੰਬਰ ਨੂੰ ਫਸੀਲ ਤੋਂ ਇੱਕ ਜੋ ਸੰਦੇਸ਼ ਸੁਣਾਇਆ ਗਿਆ ਸੀ, ਹੁਕਮਨਾਮਾ ਹੋਇਆ ਸੀ ਕਿ 3 ਦਿਨਾਂ ਵਿੱਚ ਸਾਰੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਉਹਨਾਂ ਕੋਲੋਂ ਅਸਤੀਫਾ ਲੈ ਕੇ ਤੇ ਉਹਨਾਂ ਦੇ ਕੋਲ ਜਿਹੜੇ ਵੀ ਮਾਫੀਨਾਮਾ ਦੇ ਵਿੱਚ ਮੌਜੂਦ ਸੀਗੇ ਨੇ ਲੀਡਰ, ਉਹਨਾਂ ਦੇ ਸਾਰੇ ਅਸਤੀਫੇ ਉਹਨਾਂ ਨੂੰ ਦੇਣ ਤੇ ਨਵੇਂ ਡੈਲੀਗੇਟ ਬਣਾਉਣ ਤੇ ਬਾਗੀ ਤੇ ਦਾਗੀ ਦੋਨੋਂ ਇਕੱਠੇ ਹੋਣ ਤੇ ਕੋਈ ਵੀ ਧੜਾ ਵੱਖਰਾ ਵੱਖਰਾ ਨਹੀਂ ਹੋਏਗਾ ਤੇ ਸਾਰੇ ਇੱਕ ਨਿਸ਼ਾਨ ਥੱਲੇ ਹੋਣਗੇ। ਪਰ ਜਿੱਥੇ ਬਾਗੀਆਂ ਨੇ ਤਾਂ 9 ਤਰੀਕ ਦੇ ਲਾਗੇ ਤਾਗੇ ਆ ਕੇ ਹੀ ਸਾਰਿਆਂ ਨੇ ਉਹ ਪਾਰਟੀ ਭੰਗ ਕਰ ਦਿੱਤੀ, ਪਰ ਬਾਦਲ ਦਲ ਵਾਲਿਆਂ ਨੇ ਆਪਣਾ ਹੰਕਾਰ ਦਿਖਾਉਂਦੇ ਹੋਏ ਹਾਲੇ ਤੱਕ ਵੀ ਅਸਤੀਫੇ ਨਹੀਂ ਦਿੱਤੇ, ਜਦ ਕਿ 19 ਨਵੰਬਰ ਨੂੰ ਕਹਿੰਦੇ ਆ ਕਿ ਬਾਦਲ ਨੇ ਆਪਣਾ ਅਸਤੀਫਾ ਬਾਦਲ ਦਲ ਦੇ ਵਰਕਿੰਗ ਕਮੇਟੀ ਨੂੰ ਦਿੱਤਾ ਸੀ, ਜੋ ਕਿ ਹਾਲੇ ਤੱਕ ਪ੍ਰਵਾਨ ਨਹੀਂ ਕੀਤਾ ਗਿਆ। ਉਧਰ ਧਾਮੀ ਜੋ ਕਿ ਖੁਦ ਹੀ ਇੱਕ ਬੀਬੀ ਜਗੀਰ ਕੌਰ ਨੂੰ ਜੋ ਇਹਨਾਂ ਨੇ ਗਾਲੀ ਗਲੋਚ ਚੈਨਲ ਤੇ ਕਰ ਦਿੱਤੀ ਸੀ, ਨਿੱਜੀ ਚੈਨਲ ਤੇ, ਉਸ ਤੋਂ ਬਾਅਦ ਖੁਦ ਹੀ ਸਜ਼ਾ ਦੇ ਵਿੱਚ ਸਨ ਤੇ ਇਹਨਾਂ ਨੇ ਜਾ ਕੇ ਇੱਕ ਤਿੰਨ ਮੈਂਬਰੀ ਕਮੇਟੀ ਜੋ ਜਾਂਚ ਕਰਨ ਲਈ ਬਣਾਈ, ਗਿਆਨੀ ਹਰਪ੍ਰੀਤ ਸਿੰਘ ਦੇ ਜੋ ਸਾਬਕਾ ਸਾਂਢੂ ਬਾਰੇ ਸੀ, ਜੋ ਕਿਸੇ ਨੇ ਬਲੇਮ ਲਾਇਆ ਸੀ, ਉਸ ਤੇ ਵੀ ਉਹਨਾਂ ਨੇ ਬੋਲਦਿਆਂ ਕਿਹਾ ਕਿ ਜੋ ਬੰਦਾ, ਜੋ ਗਿਆਨੀ ਜੀ ਨੇ ਉੱਥੇ ਖੜ੍ਹੇ ਹੋ ਕੇ ਤਖਤ ਸਾਹਿਬਾਨ ਤੇ ਪੰਜਾਂ ਪਿਆਰਿਆਂ ਸਾਹਮਣੇ ਹੀ ਇੰਨੀ ਗੱਲ ਬਾਰੇ ਕਹਿਤਾ ਕਿ ਇਹ ਗੱਲ ਦੇ ਵਿੱਚ ਮੇਰਾ ਕੋਈ ਹੱਥ ਨਹੀਂ, ਤੇ ਉਸ ਤੋਂ ਬਾਅਦ ਤਾਂ ਇਹ ਗੱਲ ਜਾਂ ਜਾਂਚ ਕਰਨੀ ਬਣਦੀ ਨਹੀਂ, ਪਰ ਫਿਰ ਵੀ ਜੇ ਬਣਦੀ ਹੈ ਤੇ ਸਿਰਫ ਤੇ ਸਿਰਫ ਉਹ ਜਥੇਦਾਰਾਂ ਦੇ ਅਧੀਨ ਹੋਣੀ ਚਾਹੀਦੀ ਹੈ। ਬਾਕੀ ਨਾਰਾਇਣ ਸਿੰਘ ਚੋੜਾ ਜੀ ਦੀ ਪੱਗ ਦੀ ਬੇਅਦਬੀ ਜੋ ਜਸਪ੍ਰੀਤ ਸਿੰਘ ਨੇ ਕੀਤੀ ਹੈ, ਪਟਿਆਲਾ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਕਿਹਾ ਕਿ ਉਸ ਤੇ ਵੀ ਜਲਦੀ ਐਕਸ਼ਨ ਲਿਆ ਜਾਏਗਾ। ਤਾਂ ਐਂਡ ਤੇ ਆਉਂਦਿਆਂ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੇ ਲਈ ਵੀ ਉਹਨਾਂ ਨੇ ਪੰਜਾਬੀਆਂ ਨੂੰ ਕਿਹਾ ਕਿ ਤੁਸੀਂ ਭਾਵੇਂ ਕਿ ਸਿੱਖ ਧਰਮ ਦੇ ਵਿੱਚ ਵਰਤ ਜਾਂ ਮਰਨ ਵਰਤ ਦੀ ਕੋਈ ਅਪੀਲ ਦਲੀਲ ਕੁਛ ਨਹੀਂ ਹੈਗਾ, ਪਰ ਫਿਰ ਵੀ ਉਹਨਾਂ ਕਿਹਾ ਕਿ ਅੰਨ੍ਹੀਆਂ ਤੇ ਬੋਲੀਆਂ ਸਰਕਾਰਾਂ ਨੂੰ ਕਿਸੇ ਵੇਲੇ ਜਗਾਉਣ ਲਈ ਇਹੋ ਜਿਹੇ ਹੀਲੇ ਵਸੀਲੇ ਕਰਨੇ ਪੈਂਦੇ ਆ, ਜੋ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਕਰ ਰਹੇ ਨੇ। ਤੇ ਪੰਜਾਬੀਆਂ ਨੂੰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲ ਤੁਸੀਂ ਵੀ ਧਿਆਨ ਪੂਰੀ ਤਰ੍ਹਾਂ ਦਿਓ। ਤੇ ਜਲਦੀ ਤੋਂ ਜਲਦੀ ਉਹਨਾਂ ਨੇ ਨਾਲ ਹੀ ਬਾਦਲ ਦਲ ਨੂੰ ਕਿਹਾ ਕਿ ਕਿਸੇ ਆਨਾ ਕਾਨੀ ਕੀਤੇ ਬਿਨਾਂ ਅਸਤੀਫੇ ਦੇ ਦਿਓ, ਨਹੀਂ ਤੇ ਅਗਲਾ ਐਕਸ਼ਨ ਇਸ ਤੋਂ ਵੀ ਵੱਡਾ ਹੋ ਸਕਦਾ ਹੈ। ਇਹ ਤਾਜ਼ਾ ਖਬਰ ਅੱਜ ਸਵੇਰੇ ਹੈ, ਜਦ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਆਗਮਨ ਪੁਰਬ ਵੀ ਹੈ, ਆਪ ਸਭ ਨੂੰ ਉਸ ਦੀਆਂ ਵਧਾਈਆਂ ਵੀ ਹੋਣ। ਪਰ ਨਾਲ ਹੀ ਜਦੋਂ ਉਹਨਾਂ ਨੇ ਇਹ ਸੰਦੇਸ਼ ਦੇਣਾ ਸੀ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਜੀ ਨੂੰ ਇਹ ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਅਸਤੀਫਿਆਂ ਬਾਰੇ, ਤਾਂ ਉਹਨਾਂ ਨੇ ਕਿਹਾ 2 ਦਸੰਬਰ ਨੂੰ ਜੋ ਹੁਕਮਨਾਮਾ ਕੀਤਾ ਸੀ, 3 ਦਿਨਾਂ ਦੇ ਵਿੱਚ ਵਿੱਚ ਅਸਤੀਫੇ ਦਿਓ, ਉਸ ਨੂੰ ਜੋ ਕਿ ਇਹਨਾਂ ਨੇ ਆਪਣੇ ਆਪ ਹੀ 20 ਤਰੀਕ ਤੱਕ ਵਧਾਇਆ, ਕਿ ਜਦ ਕਿ ਮੈਂ ਉਹਦੇ ਵਿੱਚ ਕੋਈ ਭਾਗੀਦਾਰ ਨਹੀਂ, ਨਾ ਹੀ ਮੈਂ ਕਿਸੇ ਨੂੰ ਵੀ ਕਿਹਾ ਸੀ ਕਿ ਤੁਹਾਨੂੰ ਮੈਂ 20 ਤਰੀਕ ਤੱਕ ਦਾ ਟਾਈਮ ਦਿੰਦਾ ਵਾਂ, ਕਿਉਂਕਿ ਫਸੀਲ ਤੋਂ ਇੱਕ ਵਾਰ ਜੋ ਹੁਕਮਨਾਮਾ ਹੋ ਜਾਂਦਾ ਹੈ, ਉਸ ਨੂੰ ਬਦਲਿਆ ਨਹੀਂ ਜਾ ਸਕਦਾ। ਇਹ ਪਹਿਲੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਇਹੀ ਗੱਲ ਕਹੀ ਸੀ ਤੇ ਹੁਣ ਜ਼ਿਕਰਯੋਗ ਹੈ ਕਿ ਇਹ ਗੱਲ ਸੁਣਨ ਵਾਲੀ ਹੈ ਕਿ ਗਿਆਨੀ ਰਘਬੀਰ ਸਿੰਘ ਜੀ ਨੇ ਅੱਜ ਮੀਡੀਆ ਨੂੰ ਰੂਬਰੂ ਹੁੰਦੇ ਇਹ ਸਾਰੀ ਗੱਲ ਕਰ ਦਿੱਤੀ ਹੈ। ਹੁਣ ਦੇਖਿਆ ਜਾਏਗਾ ਕਿ ਬਾਦਲ ਦਲੀਆਂ ਨੂੰ ਇਸ ਫਟਕਾਰ ਦਾ ਕਿੰਨਾ ਕੁ ਧਿਆਨ ਹੈ ਜਾਂ ਬਾਦਲ ਦਲੀਏ ਉਸੇ ਤਰ੍ਹਾਂ ਹੀ ਨੇ।
ਦੇਖੋ, ਜਿਸ ਦਿਨ
ਬਾਕੀ ਦੇਖਿਆ ਜਾਏਗਾ ਕਿ ਤਰਥੱਲੀ ਮੱਚ ਚੁੱਕੀ
ਤੇ ਹੁਣ ਆਉਣ ਵਾਲੇ ਦਿਨ ਹੀ ਦੱਸਣਗੇ ਕਿ ਅੱਗੋਂ ਪੰਥਕ ਸਭਾ ਵਿੱਚ ਕੀ ਕਰਵਟ ਬਦਲਦੀ ਹੈ ਪੰਥਕ ਸਿਆਸਤ ਦੀ। ਤੁਸੀਂ ਇਹ ਬਿਆਨ ਸੁਣੋ ਜੋ ਗਿਆਨੀ ਰਘਬੀਰ ਸਿੰਘ ਨੇ ਦਿੱਤੇ ਨੇ ਅੱਜ।
ਉਹ ਸਾਨੂੰ ਔਰ ਜਦ ਸਿੰਘ ਜੀ ਹੋਰਾਂ ਨੇ ਗੁਰੂ ਸਾਹਿਬ ਦੇ ਸਨਮੁਖ ਜਾ ਕੇ, ਪੰਜ ਪਿਆਰੇ ਸਾਹਿਬਾਨ ਦੇ ਸਨਮੁਖ ਜਾ ਕੇ ਜੋ ਕੁਛ ਕਿਹਾ ਹੈ ਕਿ ਮੈਂ ਇਹ ਪਾਪ, ਜੋ ਇਲਜ਼ਾਮ ਮੇਰੇ ਤੇ ਲਾਏ ਜਾ ਰਹੇ ਨੇ, ਮੈਂ ਇਹ ਪਾਪ ਕਦੇ ਵੀ ਨਹੀਂ ਕੀਤਾ, ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਉਹ ਬਾਕੀ ਨਹੀਂ ਰਹਿ ਜਾਂਦੀ।
ਮੈਂ ਅਮਨਦੀਪ ਸਿੰਘ, Sacha Pehera ਤੋਂ। ਸੁਣੋ।
ਹਾਂ, ਜੋ ਜਸਪ੍ਰੀਤ ਸਿੰਘ ਸ਼ਾਇਦ ਉਹਦਾ ਨਾਂ ਆ, ਜਿਹਨੇ ਕਿ ਭਾਈ ਨਰਾਇਣ ਸਿੰਘ ਚੌੜੇ ਦੀ ਦਸਤਾਰ, ਉਹ ਕਹਿੰਦਾ ਕਿ ਜਾਣੇ ਅਣਜਾਣੇ ਵਿੱਚ ਨਹੀਂ, ਜਾਣੇ ਅਣਜਾਣੇ ਨਹੀਂ, ਜਾਣ ਬੁੱਝ ਕੇ ਸਭ ਕੁਝ ਜਾਣਦਿਆਂ ਹੋਇਆਂ ਉਹਨੇ ਭਾਈ ਨਰਾਇਣ ਸਿੰਘ ਦੀ ਦਸਤਾਰ ਜਿਹੜੀ ਹੈ ਉਤਾਰੀ ਹੈ ਔਰ ਉਹਦੇ ਵੱਲੋਂ ਮੁਆਫੀਨਾਮਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੁੱਜ ਚੁੱਕਾ ਹੈ ਔਰ ਜਲਦੀ ਹੀ ਵਿਚਾਰ ਕਰਕੇ ਉੱਤੇ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਕੜਾਕੇ ਦੀ ਠੰਡ ਹੈ, ਪਰ ਕਿਸਾਨ ਧਰਨੇ ਤੇ ਬਹਿਣ ਲਈ ਮਜਬੂਰ ਹੈ। ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੂਰੀ ਦੁਨੀਆ ਵਾਸਤੇ ਚਰਚਾ ਪਾਈ ਜਾ ਰਹੀ ਹੈ।
ਬੜੀ ਦੁੱਖ ਵਾਲੀ ਇਹ ਗੱਲ ਹੈ ਕਿ ਭਾਰਤ ਸਰਕਾਰ, ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੀ ਰਿਆਇਆ ਦੀ ਰਾਖੀ ਕਰਨੀ, ਆਪਣੀ ਰਿਆਇਆ ਨੂੰ ਪਾਲਣਾ, ਆਪਣੀ ਰਿਆਇਆ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਮਹਿਸੂਸ ਨਾ ਹੋਣ ਦੇਣੀ। ਪਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਵੀ ਸਵਾ ਸਾਲ ਦੇ ਕਰੀਬ ਸਿੰਘੂ ਬਾਰਡਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਲਗਾਤਾਰ ਠੰਡ ਵਿੱਚ, ਗਰਮੀ ਵਿੱਚ, ਮੀਂਹ ਵਿੱਚ, ਹਨੇਰੀ ਤੂਫਾਨ ਦੇ ਵਿੱਚ ਇਹ ਮੋਰਚਾ ਲਾ ਕੇ ਸਰਕਾਰ ਦੇ ਖਿਲਾਫ ਸਿੰਘੂ ਬਾਰਡਰ ਤੇ ਬੈਠੇ ਰਹੇ ਔਰ ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬਹੁਤ ਲੰਬਾ ਅਰਸਾ ਹੋ ਗਿਆ ਕਿ ਕਿਸਾਨ ਕੜਾਕੇ ਦੀ ਠੰਡ ਵਿੱਚ, ਕੜਾਕੇ ਦੀ ਗਰਮੀ ਵਿੱਚ, ਮੀਂਹ ਆਦਿਕ ਨਹੀਂ ਵੇਖਦੇ, ਤੂਫਾਨ ਆਦਿਕ ਨਹੀਂ ਵੇਖਦੇ, ਉਹ ਸਰਕਾਰ ਦੇ ਕੋਲੋਂ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮੋਰਚਾ ਲਾ ਕੇ ਬੈਠੇ ਹੋਏ ਨੇ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਕਿ ਅੱਜ ਮੇਰੇ 40 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਉਹ ਭੁੱਖ ਹੜਤਾਲ ਮਰਨ ਵਰਤ ਰੱਖ ਕੇ ਬੈਠੇ ਹੋਏ ਨੇ। ਭਾਵੇਂ ਕਿ ਸਿੱਖੀ ਵਿੱਚ ਭੁੱਖ ਹੜਤਾਲ ਦਾ, ਮਰਨ ਵਰਤ ਦਾ ਕੋਈ ਸੰਕਲਪ ਨਹੀਂ ਹੈ, ਪਰ ਡਾਢੀਆਂ ਸਰਕਾਰਾਂ ਨੇ ਜੋ ਕਿਸਾਨਾਂ ਦੀ ਕਿਸੇ ਪਾਸੇ ਵੀ ਸੁਣਵਾਈ ਨਹੀਂ ਕਰ ਰਹੀਆਂ।
ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਕਿਸਾਨ ਸਮੁੱਚੇ ਸੰਸਾਰ ਦਾ ਢਿੱਡ ਭਰਦਾ ਹੈ, ਖੇਤੀ ਕਰਦਾ ਹੈ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਖੇਤੀ ਨੂੰ ਪਾਲਦਾ ਹੈ ਤੇ ਲੋਕਾਂ ਤੱਕ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚਾਉਣ ਦਾ ਯਤਨ ਕਰਦਾ ਹੈ, ਔਰ ਉਹਨਾਂ ਦਾ ਆਪਣੇ ਹੱਕਾਂ ਵਾਸਤੇ ਮਰਨ ਵਰਤ ਰੱਖਣੇ ਔਰ ਬਾਰਡਰਾਂ ਤੇ ਬਹਿਣਾ ਹੱਕਾਂ ਦੀ ਪ੍ਰਾਪਤੀ ਵਾਸਤੇ, ਇਹ ਤੋਂ ਵੱਧ ਸਰਕਾਰ ਵਾਸਤੇ ਹੋਰ ਕੋਈ ਵੀ ਮਾੜੀ ਗੱਲ ਨਹੀਂ ਹੋ ਸਕਦੀ। ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਹੱਕੀ ਮੰਗਾਂ ਮਨਜ਼ੂਰ ਕਰਨ ਔਰ ਉਹ ਕਿਸਾਨ ਆਪਣੇ ਘਰਾਂ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਸੁੱਖ ਸ਼ਾਂਤੀ ਦੇ ਨਾਲ ਆਪਣੇ ਦਿਨ ਬਸਰ ਕਰ ਸਕਣ।
ਸਿੰਘ ਸਾਹਿਬ ਜੀ, ਇੱਕ ਤੁਹਾਡੇ ਵੱਲੋਂ ਆਦੇਸ਼ ਹੋਇਆ ਸੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਹੋਇਆ ਸੀਗਾ, ਪਰ ਉਸ ਨੂੰ ਇਨ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ। ਵੱਡੀ ਗੱਲ ਮੈਂ ਕਰ ਰਿਹਾ ਸੀਗਾ, ਅਸਤੀਫੇ ਦੀ ਗੱਲ ਕਰ ਰਿਹਾ ਸੀਗਾ। ਅਕਾਲੀ ਦਲ ਨੇ ਹਾਲੇ ਤੱਕ ਅਸਤੀਫੇ ਨਹੀਂ ਪ੍ਰਵਾਨ ਕੀਤੇ, ਹਾਲਾਂਕਿ ਬਾਥਰੂਮ ਸਾਫ਼ ਕਰ ਲਏ ਨੇ, ਬਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ, ਪਰ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ ਜਾ ਰਹੇ?
ਬਿਲਕੁਲ ਜੀ, ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ ਜੀ, ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ, ਉਹਨੂੰ ਲਾਗੂ ਕਰਨਾ ਚਾਹੀਦਾ।
ਧੰਨਵਾਦ।
ਮੁਲਾਕਾਤ ਕਰਨ ਜਾ ਰਹੇ ਹੋ?
ਉਹਦੇ ਵਿੱਚ ਕਿਉਂਕਿ ਇਹ ਬੜਾ ਵੱਡਾ ਮਾਮਲਾ ਹੈ।
ਦੇਖੋ, ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ
ਪੱਤਰਕਾਰਾਂ ਵੱਲੋਂ ਜਿਹੜੇ ਸਵਾਲ ਕੀਤੇ ਗਏ, ਉਹਨਾਂ ਦੇ ਜਵਾਬ ਦਿੰਦਿਆਂ ਹੋਇਆਂ ਅੱਜ ਦੋ ਤਿੰਨ ਗੱਲਾਂ ਗਿਆਨੀ ਰਘਬੀਰ ਸਿੰਘ ਵੱਲੋਂ ਬਹੁਤ ਵੱਡੀਆਂ ਕਹੀਆਂ ਗਈਆਂ। ਸਭ ਤੋਂ ਵੱਡੀ ਗੱਲ ਅਕਾਲੀ ਦਲ ਦੇ ਬਾਰੇ ਕਹੀ ਗਈ ਹੈ ਕਿ ਅਕਾਲੀ ਦਲ ਕਿਸੇ ਤਰ੍ਹਾਂ ਦੀ ਕੋਈ ਆਨਾਕਾਨੀ ਨਾ ਕਰੇ, ਕਿਉਂਕਿ ਅੱਜ ਉਹਨਾਂ ਦੀ ਉਹ ਨਾਰਾਜ਼ਗੀ ਖੁੱਲ੍ਹ ਕੇ ਕੈਮਰਿਆਂ ਦੇ ਸਾਹਮਣੇ ਆਈ ਹੈ। ਹਾਲਾਂਕਿ ਅੱਜ ਸ਼੍ਰੀ ਦਾਅਵਾ ਕੀਤਾ ਸੀ ਕਿ ਮੀਟਿੰਗ ਦੇ ਦੌਰਾਨ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਇਸ ਬਾਬਤ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਮੇਰੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸਮਾਂ ਅਕਾਲੀ ਦਲ ਦੇ ਕਿਸੇ ਆਗੂ ਨੂੰ ਨਹੀਂ ਦਿੱਤਾ ਗਿਆ। ਤਾਂ ਹੁਣ ਵੱਡੀ ਗੱਲ ਇਹ ਹੈ ਕਿ ਅਕਾਲੀ ਦਲ ਆਖਿਰਕਾਰ ਕਿਉਂ ਆਨਾਕਾਨੀ ਕਰ ਰਿਹਾ ਸੀ, ਕਿਉਂਕਿ ਜਿਹੜੀ ਆਨਾਕਾਨੀ ਸ਼ਬਦ ਵਰਤਿਆ ਗਿਆ, ਤਾਂ ਇਹ ਕਿਤੇ ਨਾ ਕਿਤੇ ਅਸੀਂ ਕਹਿ
ਇਹ ਸੀ ਭਾਈ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ। ਤੇ ਹੁਣ ਤੁਸੀਂ ਜੁੜੇ ਰਹੋ Sacha Pehera ਨਾਲ। ਮਿਲਦੇ ਹਾਂ ਅਗਲੀ ਖਬਰ ਨੂੰ ਲੈ ਕੇ ਜਲਦੀ ਹੀ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਰਾਜਾ।
ਕਰਦੇ ਹੋਏ ਨਜ਼ਰ ਆ ਰਹੇ ਨੇ,
ਸਮਾਜ ਦੇ ਵੱਲੋਂ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਇਸ ਕਰਕੇ ਜੋ ਜਥੇਦਾਰ ਗਿਆਨੀ ਰਘਬੀਰ ਸਿੰਘ